ਗੁਰਾਇਆ ਇਲਾਕੇ ਵਿੱਚ ਲੁਟੇਰਾ ਗਰੋਹ ਵੱਲੋਂ ਆਏ ਦਿਨ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹਾ ਹੀ ਇੱਕ ਹੋਰ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਰੰਧਾਵਾ ਵਿਖੇ, ਜਿੱਥੇ ਕਿ ਸੰਘ ਢੇਸੀਆਂ ਦੇ ਵੈਟਰਨਰੀ ਡਾਕਟਰ ਪਾਸੋਂ ਮੋ- ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਮੋਬਾਈਲ ਅਤੇ ਨਕਦੀ ਖੋਹ ਲਈ ਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹਰਪਾਲ ਸਿੰਘ ਨੇ ਦੱਸਿਆ ਕਿ ਉਹ ਪਿੰਡ ਰੁੜਕੀ ਤੋਂ ਸੰਘ ਢੇਸੀਆਂ ਵਾਪਸ ਆ ਰਿਹਾ ਸੀ ਤੇ ਰੰਧਾਵਾ ਨਜ਼ਦੀਕ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਉਸ ਦੇ ਅੱਗੇ ਮੋਟਰਸਾਈਕਲ ਲਗਾ ਦਿੱਤਾ ਤੇ ਉਸ ਦੇ ਮੋਟਰਸਾਈਕਲ ਦੀ ਚਾਬੀ ਕੱਢ ਲਈ। ਉਨ੍ਹਾਂ ਕਿਹਾ ਕਿ ਇਸ ਤੋਂ ਬਾਅਦ ਲੁਟੇਰਿਆਂ ਨੇ ਉਸ ਨਾਲ ਮਾਰਕੁੱਟ ਕੀਤੀ ਤੇ ਉਸ ਕੋਲੋਂ ਅੱਠ ਹਜ਼ਾਰ ਰੁਪਏ ਦੀ ਨਕਦੀ ਅਤੇ ਉਸ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਏ, ਜਿਸ ਬਾਰੇ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਲੁਟੇਰਿਆਂ ਨੂੰ ਕਾਬੂ ਕਰਕੇ ਉਨ੍ਹਾਂ ਦੇ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਮੈਂ ਜਿੱਦਾਂ ਹਰਪਾਲ ਸਿੰਘ ਹਾਂ, ਜਿੱਦਾਂ ਮੈਂ ਰੁੜਕੀ ਤੋਂ ਆਪਣੇ ਪਿੰਡ ਸੰਗ ਢੇਸੀਆਂ ਆ ਰਿਹਾ ਸੀ ਅਤੇ ਰੰਧਾਵਾ ਪਿੰਡ ਦੇ ਕੋਲ ਸ਼ਮਸ਼ਾਨ ਘਾਟ ਦੇ ਕੋਲ ਅਤੇ ਮੇਰੇ ਪਿੱਛੇ ਕੀਤਾ ਉਹਨਾਂ ਨੇ, ਮਗਰ ਮਗਰ ਆ ਗਿਆ ਦੋ ਜਣੇ।
ਕਾਹਦੇ 'ਤੇ ਸੀਗੇ ਭਾਅ ਜੀ?
ਮੋਟਰਸਾਈਕਲ 'ਤੇ ਸੀ, ਸਪਲੈਂਡਰ 'ਤੇ।
ਕੀ ਲੁੱਟ ਖੋਹ ਕੀਤੀ ਭਾਅ ਜੀ ਤੁਹਾਡੇ ਨਾਲ?
ਬਸ ਮੇਰੇ ਮੂਹਰੇ ਲਾ ਤਾ ਮੋਟਰਸਾਈਕਲ ਆ ਕੇ। ਮੈਨੂੰ ਕਹਿੰਦੇ ਕਿਉਂ ਡਾਕਟਰ ਆ ਤੂੰ? ਕਿਉਂ ਕਹਿੰਦੇ ਕੱਢ ਦੇ ਜੋ ਕੁਛ ਹੈਗਾ। ਇੱਕ ਨੇ ਪਿਛਲੇ ਨੇ ਦਾਤ ਕੱਢ ਲਿਆ ਅਤੇ ਫਿਰ ਮੈਂ ਉੱਥੋਂ ਸਟਾਰਟ ਲੈ ਕੇ ਤੁਰਨ ਲੱਗਾ ਅਤੇ ਮੇਰੀ ਚਾਬੀ ਕੱਢ ਲਈ ਮੋਟਰਸਾਈਕਲ ਦੀ। ਫਿਰ ਮੇਰੇ ਨਾਲ ਹੱਥੋਂ ਪਾਈ ਹੋ ਪਏ।
ਮੂੰਹ ਵਗੈਰਾ ਬੰਨੇ ਸੀਗੇ?
ਇੱਕ ਨੇ ਬੰਨ੍ਹਿਆ ਸੀ, ਇੱਕ ਖੁੱਲ੍ਹਾ ਸੀ ਮੂੰਹ ਇੱਕ ਦਾ।
ਕੋਈ ਸੀ ਸੀ ਫੁਟੇਜ ਵਗੈਰਾ ਆਈ ਹੈ ਜੀ?
ਉੱਥੇ ਕੋਈ ਹੈ ਨਹੀਂ ਸੀ ਸੀ ਟੀ ਕੈਮਰਾ ਵਗੈਰਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਕੀਤੀ ਸੀ ਫਿਰ ਉਦੋਂ ਹੀ ਅਸੀਂ ਜਾ ਕੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਭਾਅ ਜੀ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਯਾਨੀ ਕਿ ਜਿਹੜਾ ਇਹੀ ਰੁਕਣਾ ਚਾਹੀਦਾ ਹੈ ਕੰਮ। ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਨੂੰ ਕੋਈ ਹੋਰ ਕਿਸੇ ਨੂੰ ਵੱਢ ਸਕਦੇ ਆ।
ਕਿੰਨੀ ਕੁ ਨਗਦੀ ਵਗੈਰਾ ਲੈ ਗਏ ਜਾਂ ਫੋਨ ਵਗੈਰਾ ਚੋਰੀ ਕਰਕੇ ਲੈ ਗਏ?
ਫੋਨ ਲੈ ਗਏ, ਅੱਠ ਕੁ ਹਜ਼ਾਰ ਰੁਪਈਆ ਲੈ ਗਏ।
ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਪਿੰਡ ਸੰਗ ਢੇਸੀਆਂ ਤੋਂ ਹਰਪਾਲ ਸਿੰਘ ਵੈਟਰਨਰੀ ਡਾਕਟਰ, ਪਸ਼ੂਆਂ ਦੇ ਡਾਕਟਰ ਨੇ ਔਰ ਇਹ ਪ੍ਰਾਈਵੇਟ ਮਤਲਬ ਕਰਦੇ ਨੇ। ਰੁੜਕੀ ਪਿੰਡ ਤੋਂ ਇਹ ਆ ਰਹੇ ਸੀ ਕਿਸੇ ਡੰਗਰ ਦਾ ਇਲਾਜ ਕਰਕੇ ਤੇ ਰਸਤੇ ਵਿੱਚ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਦੇ ਉੱਤੇ ਜਿਹੜੇ ਦਾਤਰਾਂ ਨਾਲ ਹਮਲਾ ਕੀਤਾ ਗਿਆ ਤੇ ਇਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ ਤੇ ਮੈਂ ਉਸੇ ਹੀ ਟਾਈਮ ਫੌਰੀ ਹਰਕਤ ਵਿੱਚ ਆ ਕੇ ਐਸ ਐਚ ਓ ਮੈਡਮ ਗੁਰਾਇਆਂ ਨੂੰ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਕਿ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹ ਨਿੰਦਣਯੋਗ ਨੇ। ਇਹ ਡਾਕਟਰ ਪਸ਼ੂਆਂ ਦਾ ਇਲਾਜ ਕਰਦੇ ਨੇ, ਚਾਹੇ ਉਹ ਪਸ਼ੂਆਂ ਦਾ ਹੈ ਚਾਹੇ ਉਹ ਇਨਸਾਨਾਂ ਦਾ ਹੈ, ਡਾਕਟਰ ਨੂੰ ਇੱਕ ਰੱਬ ਦਾ ਰੂਪ ਸਮਝਿਆ ਜਾਂਦਾ ਹੈ। ਤੇ ਇਹਨਾਂ ਜਿਹੜੇ ਅਨਸਰ ਨੇ, ਇਹ ਜਿਹੜੇ ਗਲਤ ਅਨਸਰ ਨੇ, ਜਿਹੜੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਇਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਰੱਬ ਦਾ ਰੂਪ ਨੇ, ਚਾਹੇ ਉਹ ਜਾਨ ਪਸ਼ੂਆਂ ਦੀ ਹੈ ਚਾਹੇ ਉਹ ਇਨਸਾਨਾਂ ਦੀ ਹੈ।
ਸੋ ਮੈਂ ਆਮ ਪਬਲਿਕ ਨੂੰ, ਆਮ ਜਨਤਾ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦਿਓ, ਤਾਂ ਹੀ ਇਹੋ ਜਿਹੀਆਂ ਵਾਰਦਾਤਾਂ ਨੱਥ ਪਾਈ ਜਾ ਸਕਦੀ ਹੈ।